ਕਾਈਂ ਦਰ ਮੇਰੇ ਭਾਈ ਇਹਦਾ ਮੁਰਗੀਦਨ ਸੀ ਹੱਥ ਤੇ ਲਾ ਤਾਇਆ ਕਰੀ ਇਹਦੇ ਵਿੱਚ ਕੀ ਇਹਦੇ ਦੇਖਿਆ ਤੇ ਦੋਨ ਸਭਰਾ ਦਾ ਪਹੜੀ ਜੇ ਉਹਨੂੰ ਜੀਸਾ ਹੁਆ ਕਰਿਆ ਜੇਦੂਨ ਲੱਗਵਾ ਕੇ ਦਿੰਦੀ ਉਹਨਾਂ ਬਣਾ ਦਾ ਜਲਾਖ ਨੇ ਮੁੰਡੇ ਵਾਰੀ ਆਖੂੰ ਜੇਂਗਾ ਰੋਇਦੂ ਆਣੀ ਮਰ ਗਈ ਬਹੁਤ ਬੜੀ ਮੱਤੇਰ ਬੰਦਾ ਆਉਂਦਾ ਓਏ ਹੋਏ ਹਾਂ ਗਾਵਾ ਮਾਤਾ ਤਾਈ ਪੋਣੇ ਕ ਦਿਨਾਂ ਬੀਰਸਾਤ ਜਾਈਏ ਉਹਦੀ ਪਹਿਲਾ ਪੈ ਬਾਹਰ ਪੈ ਸੀ ਬਚਾਰੀ ਫਿਰ ਅੰਦਰ ਪੈ ਗਈ ਅੰਦਰ ਤੋਂ ਪੈ ਗਈ ਉਧਰ ਤੇ ਨੀਂਦ ਨੂੰ ਆ ਗਈ ਮਤਲਬ ਬਸ ਬਾਅਦ ਪਤਾ ਨਹੀਂ ਰੱਬੀ ਜਾਣਨਾ ਕੀ ਪੜਾ ਵਰ ਤੈਨੂੰ ਨਾ ਗਿਲ ਪੇਟ ਜਾ ਕੇ ਬਚਾਰੀ ਇੰਨੇ ਮੈਂਬਰਸ਼ਿਪ ਦੇ ਕਮਰੇ ਦੇ ਕਮਰੇ ਜ ਦੁਨੇ ਸੀਗੇ ਮੀਆਂ ਬੀਬੀ ਦੁਨੇ ਜਣੇ ਸੀਗੇ ਵਿਚਾਰੇ ਹਾਂ ਉਹ ਮਤਲਬ ਉਹਦੀ ਤਾਂ ਮੌਕੇ ਦੀ ਮੌਤ ਹੋ ਗਈ ਜਗਰੂਪ ਸਿੰਘ ਦੀ ਤੇ ਸਾਬਕਾ ਪੰਚ ਸੀਗੇ ਤੇ ਘਰ ਵਾਲੀ ਵਿਚਾਰੀ ਫਿਰ ਵੀ ਉਹ ਤੁਲਸੀ ਜਿਆਦਾ ਗਈ ਸੀਗੇ ਉਹਨੇ ਵਿਚਾਰੇ ਨੇ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪੂਰੀ ਭੱਜ ਗਈ ਉਹ ਭੱਜ ਕੇ ਕਿਤੇ ਬਾਹਰ ਨਿਕਲੀ ਮਤਲਬ ਵੀ ਮੈਂ ਗੇਟ ਅੰਦਰਲਾ ਗੇਟ ਤਾਂ ਉਹਨੇ ਖੋਲ ਲਿਆ ਪੂਰੀ ਕੂਲਰ ਸੀਗਾ ਕੂਲਰ ਬਾਹਰ ਦੀ ਸਾਈਡ ਲੱਗਿਆ ਸੀਗਾ ਅੰਦਰਲੀ ਸਾਈਡ ਤੋਂ ਆਕੀ ਵੀ ਭਰਾ ਲਾ ਗੇਟ ਖੁੱਲਣ ਲੱਗੇ ਉਹ ਵਿਚਾਰੇ ਫਿਰ ਡੇਕ ਗਏ ਜਦੋਂ ਇੱਥੇ ਮਤਲਬ ਤਾਇਆ ਹੀ ਸੀਗੇ ਸਾਡੇ ਇੱਥੇ ਵਿਚਾਰੇ ਪਏ ਹੁੰਦੇ ਇਹਨਾਂ ਨੂੰ ਪਤਾ ਲੱਗਿਆ ਕੋਈ ਵੀ ਲੇਰਾ ਮਾਰਦਾ ਇਹ ਆ ਗਿਆ ਚਾਚਾ ਜੀ ਆ ਗਿਆ ਉਧਰ ਫਿਰ ਰੋਲਾ ਪੈ ਗਿਆ ਫਿਰ ਤਾਂ ਸਾਰਾ ਅਨਗਮਨ ਇਕੱਠਾ ਹੋ ਗਿਆ ਸੀਗਾ ਫਿਰ ਜਦੋਂ ਉਹ ਤਾਂ ਬਾਣਾ ਵਰਤੀ ਗਿਆ ਸੀਗਾ ਜੀ ਫਿਰ ਉਹਨੂੰ ਅਸੀਂ ਲੈ ਗਏ ਮਤਲਬ ਘਰ ਵਾਲੀ ਦੇ ਜਿਆਦਾ ਸੁਗਲ ਕਿਚਿਆ ਕੋਚ ਉਹਨੂੰ ਲੈ ਕੇ ਸੀ ਬਰਨਾਲੇ ਸੈਵਡ ਕੀਤਾ ਜੀ ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਚ ਤੇ ਉੱਥੋਂ ਉਹਨਾਂ ਨੇ ਉਹਨੂੰ ਕਰਤਾ ਰਿਹਾ ਫਿਰ ਉੱਥੇ ਐਮਰਜੈਂਸੀ ਫਰੀਦਗੋਟ ਐਮਰਜੈਂਸੀ ਫਰੀਦਗੋਟ ਜਾ ਕੇ ਫਰੂਬ ਜਿੱਥੇ ਉਹ ਵੀ ਦਮ ਤੋੜ ਗਿਆ ਉਹ ਵੀ ਪੂਰੇ ਹੋ ਗਏ ਬਹੁਤ ਕੋਣ ਕੋਣ ਰੈਂਜਰ ਤਬਾਰ ਤੇ ਪਰਵਾਰ ਸੇ ਕਪੂਰਾ ਪਰ ਮਾਸੂਮ ਬੱਚਾ ਕਾ ਵੀ ਸਿੱਕ ਬੱਚਾ ਮਾਸੂਮਾ ਆਪਦੇ ਚਾਚੇ ਕਨੀ ਪੈਗਾ ਸੀਗਾ ਤੇ ਇੱਕ ਇਹਨਾਂ ਦੇ ਬਾਪੂ ਜੀ ਆ ਉਹ ਵੀ ਉਧਰ ਛੋਟੇ ਵੀੜੜਾ ਦਾ ਭਰਾ ਚੰਦ ਸਿੰਘ ਉਹਦੀ ਕਨੀ ਪੈਗੀ ਸੀ ਸੁਦਰਤੀ ਵਿਚਾਰੇ ਬੱਚੀ ਦੋਨੇ ਜੀਆਂ ਦੀ ਮੌਤ ਹੋ ਗਈ ਹਾਂ ਦੋਨੇ ਜੀਆਂ ਦੀ ਉਹੀ ਕਮ ਉਹ ਵਿਚਾਰਾ ਕਪੂਰਾ ਪਰ ਮਾਸੂਮ ਉਹ ਬੱਚਾ ਉਹ ਬੇਸਹਾਰਾ ਵਿਚਾਰਾ ਕਾਰਨੇ ਹੀ ਆਵਲ ਅਬੀ ਬਿਜਲੀ ਦੇ ਸੰਮਰਕ ਮਾਰਿਆ ਹੈ ਨਾ ਹਾਂ ਬਿਜਲੀ ਦੇ ਸੰਮਰਕ ਮਾਰਨ ਵਾਲੀ ਫਾਈ ਕੁਦਰਤੀ ਬਸ ਪਣਾ ਵਰਤ ਗਈ ਲੇਕਿ ਹੋਰ ਨਹੀਂ ਕੁਝ ਹੈ ਨਾ ਸਿਲੰਡਰ ਵਗੈਰਾ ਨਾ ਹੋਰ ਇਹ ਜਾ ਕੁਝ ਨਹੀਂ ਹੋਇਆ ਸਿਰਫ ਨਰ ਤਾਂ ਦੂਜੇ ਸੋਸੀ ਬਿਜਲੀ ਨਾਲ ਸਰਕਟ ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋਇਆ ਮੱਚ ਗਿਆ ਸਾਰਿਆਂ ਬਿਜਲੀ ਦੇ ਕਾਰਨ ਹੋਇਆ ਉਹਦੇ ਨਾਲ ਸਾਰਾ ਚਲਸਾ ਗਿਆ ਮੈਂਬਰ ਸਾਹਿਬ ਨੂੰ ਤਾਂ ਅੰਦਰੋਂ ਚਲਸਾ ਨੇ ਗੱਡੇ ਮਟਾ ਦੇਣ ਦੀ ਖਤਮ ਸੀ ਇਹਨਾਂ ਉਹ ਤਾਂ ਅੰਦਰ ਪੂਰੇ ਮੰਦਰ ਖਾਤੇ ਹੀ ਗੱਡੇ ਆ ਯਾਨੀ ਕਿ ਇੰਨੀ ਭਿਆਨਕ ਅੱਗ ਲੱਗੀ ਨਿਕਲ ਦਾ ਮੌਕਾ ਹੀ ਨਹੀਂ ਦਿੱਤਾ ਨਹੀਂ ਮਿਲੇ ਨਹੀਂ ਮਿਲੇ ਇਸ ਘਟਨਾ ਬਾਰੇ ਸੁਣਿਐ ਜਦੋਂ ਪਤਾ ਲੱਗਿਆ ਜੀ ਮੌਕੇ ਤੇ ਟੀਮ ਗਈ ਉੱਥੇ ਜਾ ਕੇ ਦੇਖਿਆ ਜਿਹੜੀ ਸੌਟ ਸ਼ੈਪਰਡ ਦੇ ਕਾਰਨ ਅੱਗ ਲੱਗ ਗਈ ਸੀ ਜਿਹਦੇ ਚ ਜਗਰੂਪ ਸਿੰਘ ਔਰ ਫਰੂਪਾ son of laal singh ਦੇ ਵਾਸੀ ਮੌਕੇ ਤੇ ਉਹਦੀ ਡੈਥ ਹੋ ਗਈ ਸੀਗੀ ਸੜਕ ਘਾਹ ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਦਾਬਰਨਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈ ਜੀ ਤੇ ਤਫਤੀਸ਼ ਇਹੇ ਜਾਰੀ ਹੈ ਜੀ ਕਾਰਵਾਈ ਕਰ ਰਹੇ ਹਾਂ ਮੈਂ ਕਾਰਨ ਕੀ ਰਿਹਾ ਉਹ ਮੇਨ ਕਾਰਨ ਕੀ ਰਿਹਾ ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅਗਲ ਬੰਨ੍ਹ ਪਈ